ਜਲੰਧਰ ਦੇ ਕਸਬਾ ਗੁਰਾਇਆ ਦੇ ਸਿੱਧ ਬਾਬਾ ਬਾਲਕ ਨਾਥ ਮੰਦਿਰ ਦੇ ਲੰਗਰ ਹਾਲ ਅਤੇ ਮੰਦਿਰ ਦੇ ਗੇਟ ਦੇ ਨਾਲ ਹੀ ਇੱਕ ਘਰ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਚੋਰਾਂ ਨੇ ਗੇਟ ਦਾ ਤਾਲਾ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਕੌਂਸਲਰ ਸੁਰਿੰਦਰ ਕਾਲੀਆ ਨੇ ਦੱਸਿਆ ਕਿ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਤੇ ਪਤਾ ਲੱਗਾ ਕਿ ਇੱਕ ਮਹਿੰਦਰਾ ਪਿਕਅਪ ਕਾਰ ਦੇ ਵਿੱਚ ਸਵਾਰ ਅੱਧੀ ਦਰਜਨ ਦੇ ਕਰੀਬ ਚੋਰਾਂ ਨੇ ਮੰਦਿਰ ਦੇ ਗੇਟ ਦਾ ਤਾਲਾ ਤੜਕੇ ਤੋੜ ਕੇ ਉਹਨਾਂ ਦੇ ਇੱਕ ਜਨਰੇਟਰ, ਲੰਗਰ ਦੀਆਂ ਬਾਲਟੀਆਂ ਅਤੇ ਪੇਂਟ ਦੀਆਂ ਬਾਲਟੀਆਂ ਚੋਰੀ ਕਰ ਲਈਆਂ ਅਤੇ ਹਾਲ ਦੇ ਵਿੱਚੋਂ ਭੱਜ ਗਏ। ਜਦੋਂ ਉਹਨਾਂ ਨੇ ਨੇੜਲੇ ਇੱਕ ਘਰ ਦਾ ਗੇਟ ਦਾ ਤਾਲਾ ਤੋੜ ਦਿੱਤਾ ਤਾਂ ਅੰਦਰ ਪਏ ਲੋਹੇ ਦੇ ਗੇਟ ਲੈ ਕੇ ਵੀ ਫਰਾਰ ਹੋ ਗਏ।
क्या नाम है आपका?
ਮੇਰਾ ਨਾਮ ਲੱਲੂ ਹੈ ਜੀ, ਇੱਥੇ ਲੱਲੂ ਕਹਿੰਦੇ ਹੈਗੇ ਸਭ।
अच्छा, अ, क्या वारदात क्या हुई है?
ਹਾਂਜੀ।
ਵਾਰਦਾਤ ਕੀ ਹੋਈ ਹੈ?
ਇਹ ਰਾਤ ਵਿੱਚ ਤਿੰਨ ਵੱਜ ਕੇ ਚਾਲੀ ਮਿੰਟ ਤੇ ਆਈ ਹੈਗੀ ਹੈ ਕੈਮਰੇ ਦੇ ਵਿੱਚ ਜੀ।
ਅੱਛਾ, ਗੱਡੀ।
ਹਾਂਜੀ।
ਅ, ਕੀ ਇੱਥੋਂ ਕੀ ਲੈ ਕੇ ਗਏ? ਕਿਹਦਾ ਮਕਾਨ ਹੈ ਇਹ?
ਇਹ ਹੈਗਾ ਪਰਮਜੀਤ ਦਾ।
ਹਾਂ।
ਉਹ ਜਿਹੜੇ ਹੈਗੇ, ਕੀ ਨਾਮ ਆ, ਇਹ ਬਾਨ ਛੋਟੀਆਂ ਮਸ਼ੀਨਾਂ ਬਣਾਉਂਦੇ ਆ।
ਹਾਂ ਹਾਂ ਹਾਂ।
ਸਾਗ ਕੁਤਰਨ ਵਾਲੀਆਂ, ਉਹ ਉਹਨਾਂ ਦਾ ਆ। ਤੇ ਇੱਥੇ ਗੇਟ ਗੂਟ ਪਏ ਸੀਗੇ, ਉਹੀ ਲੈ ਕੇ ਗਏ ਜੀ।
ਲੋਹੇ ਦੇ ਗੇਟ ਸੀ?
ਹਾਂਜੀ ਹਾਂਜੀ।
ਕਿੰਨੇ ਗੇਟ ਲੈ ਗਏ?
ਦੋ ਲੈ ਗਏ ਜੀ।
ਹੋਰ ਵੀ ਕੁਛ ਸਮਾਨ ਲੈ ਗਏ?
ਹੋਰ ਤਾਂ ਬਾਬੂ ਪਤਾ ਨਹੀਂ ਹੈਗਾ, ਆਪਾਂ ਕਦੇ ਖੋਲੀਏ ਨਹੀਂ ਸੀਗਾ।
ਪੁਲਿਸ ਨੂੰ ਦੱਸ ਦਿੱਤਾ? ਆਈ ਸੀ ਪੁਲਿਸ?
ਉਹਨਾਂ ਨੂੰ ਦੱਸ ਆਏ, ਹਾਂਜੀ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ ਪੁਲਿਸ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਹੂੰ।
ਆਈ ਹੈ, ਹਾਂ ਆਈ ਹੈ ਜੀ।
ਠੀਕ।
SMZNEWS ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਦੇ ਕਸਬਾ ਗੁਰਾਇਆ ਦੇ ਸਿੱਧ ਬਾਬਾ ਬਾਲਕ ਨਾਥ ਮੰਦਿਰ ਦੇ ਲੰਗਰ ਹਾਲ ਅਤੇ ਮੰਦਿਰ ਦੇ ਗੇਟ ਦੇ ਨਾਲ ਹੀ ਇੱਕ ਘਰ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਚੋਰਾਂ ਨੇ ਗੇਟ ਦਾ ਤਾਲਾ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਕੌਂਸਲਰ ਸੁਰਿੰਦਰ ਕਾਲੀਆ ਨੇ ਦੱਸਿਆ ਕਿ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਤੇ ਪਤਾ ਲੱਗਾ ਕਿ ਇੱਕ ਮਹਿੰਦਰਾ ਪਿਕਅਪ ਕਾਰ ਦੇ ਵਿੱਚ ਸਵਾਰ ਅੱਧੀ ਦਰਜਨ ਦੇ ਕਰੀਬ ਚੋਰਾਂ ਨੇ ਮੰਦਿਰ ਦੇ ਗੇਟ ਦਾ ਤਾਲਾ ਤੜਕੇ ਤੋੜ ਕੇ ਉਹਨਾਂ ਦੇ ਇੱਕ ਜਨਰੇਟਰ, ਲੰਗਰ ਦੀਆਂ ਬਾਲਟੀਆਂ ਅਤੇ ਪੇਂਟ ਦੀਆਂ ਬਾਲਟੀਆਂ ਚੋਰੀ ਕਰ ਲਈਆਂ ਅਤੇ ਹਾਲ ਦੇ ਵਿੱਚੋਂ ਭੱਜ ਗਏ। ਜਦੋਂ ਉਹਨਾਂ ਨੇ ਨੇੜਲੇ ਇੱਕ ਘਰ ਦਾ ਗੇਟ ਦਾ ਤਾਲਾ ਤੋੜ ਦਿੱਤਾ ਤਾਂ ਅੰਦਰ ਪਏ ਲੋਹੇ ਦੇ ਗੇਟ ਲੈ ਕੇ ਵੀ ਫਰਾਰ ਹੋ ਗਏ।
क्या नाम है आपका?
ਮੇਰਾ ਨਾਮ ਲੱਲੂ ਹੈ ਜੀ, ਇੱਥੇ ਲੱਲੂ ਕਹਿੰਦੇ ਹੈਗੇ ਸਭ।
अच्छा, अ, क्या वारदात क्या हुई है?
ਹਾਂਜੀ।
ਵਾਰਦਾਤ ਕੀ ਹੋਈ ਹੈ?
ਇਹ ਰਾਤ ਵਿੱਚ ਤਿੰਨ ਵੱਜ ਕੇ ਚਾਲੀ ਮਿੰਟ ਤੇ ਆਈ ਹੈਗੀ ਹੈ ਕੈਮਰੇ ਦੇ ਵਿੱਚ ਜੀ।
ਅੱਛਾ, ਗੱਡੀ।
ਹਾਂਜੀ।
ਅ, ਕੀ ਇੱਥੋਂ ਕੀ ਲੈ ਕੇ ਗਏ? ਕਿਹਦਾ ਮਕਾਨ ਹੈ ਇਹ?
ਇਹ ਹੈਗਾ ਪਰਮਜੀਤ ਦਾ।
ਹਾਂ।
ਉਹ ਜਿਹੜੇ ਹੈਗੇ, ਕੀ ਨਾਮ ਆ, ਇਹ ਬਾਨ ਛੋਟੀਆਂ ਮਸ਼ੀਨਾਂ ਬਣਾਉਂਦੇ ਆ।
ਹਾਂ ਹਾਂ ਹਾਂ।
ਸਾਗ ਕੁਤਰਨ ਵਾਲੀਆਂ, ਉਹ ਉਹਨਾਂ ਦਾ ਆ। ਤੇ ਇੱਥੇ ਗੇਟ ਗੂਟ ਪਏ ਸੀਗੇ, ਉਹੀ ਲੈ ਕੇ ਗਏ ਜੀ।
ਲੋਹੇ ਦੇ ਗੇਟ ਸੀ?
ਹਾਂਜੀ ਹਾਂਜੀ।
ਕਿੰਨੇ ਗੇਟ ਲੈ ਗਏ?
ਦੋ ਲੈ ਗਏ ਜੀ।
ਹੋਰ ਵੀ ਕੁਛ ਸਮਾਨ ਲੈ ਗਏ?
ਹੋਰ ਤਾਂ ਬਾਬੂ ਪਤਾ ਨਹੀਂ ਹੈਗਾ, ਆਪਾਂ ਕਦੇ ਖੋਲੀਏ ਨਹੀਂ ਸੀਗਾ।
ਪੁਲਿਸ ਨੂੰ ਦੱਸ ਦਿੱਤਾ? ਆਈ ਸੀ ਪੁਲਿਸ?
ਉਹਨਾਂ ਨੂੰ ਦੱਸ ਆਏ, ਹਾਂਜੀ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ ਪੁਲਿਸ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਹੂੰ।
ਆਈ ਹੈ, ਹਾਂ ਆਈ ਹੈ ਜੀ।
ਠੀਕ।
SMZNEWS ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।